ਸਾਡੇ 'ਚ ਪਹੁੰਚੇ ਆ। ਤੁਹਾਡੇ ਸਭ ਵੱਲੋਂ ਸਾਡੇ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ, ਮੈਂ ਇਹਨਾਂ ਜਨ ਪ੍ਰਤੀਨਿਧੀਆਂ ਨੂੰ ਹਾਰਦਿਕ ਅਭਿਨੰਦਨ ਕਰਦਾ। ਸਾਡੇ।
ਬਹੁਤ ਚੋਰੀਆਂ ਹੋ ਰਹੀਆਂ, ਡਾਕੇ ਵੱਜ ਰਹੇ ਆ, ਨੁਕਸਾਨ ਹੋ ਰਿਹਾ, ਬਹੁਤ ਪਬਲਿਕ ਨੂੰ ਹੋ ਰਿਹਾ। ਇਸ ਕਰਕੇ ਸਾਡੇ ਕੈਮਿਸਟ ਸਾਰੇ ਭਰਾ ਪਹੁੰਚੇ ਸੀਗੇ। ਸਾਨੂੰ ਬਾਕੀ ਸੰਸਥਾਵਾਂ ਦਾ ਪੂਰਾ ਸਹਿਯੋਗ ਆ। ਉਹ ਕਹਿੰਦੇ ਜੋ ਤੁਸੀਂ ਕਰੋਗੇ ਅਸੀਂ ਤੁਹਾਡੇ ਨਾਲ ਆ। ਸਾਨੂੰ ਜੇ ਪੰਜਾਬ ਦੀ ਜਾਂ ਪ- ਬੜ ਬੰਦ ਵੀ ਕਰਦੇ ਆ ਤਾਂ ਵੀ ਅਸੀਂ ਤੁਹਾਡੇ ਨਾਲ ਆ, ਪਰ ਅਸੀਂ ਕਿਸੇ ਨੂੰ ਤੰਗ ਨਹੀਂ ਕਰਨਾ ਚਾਹੁੰਦੇ, ਲੋਕਾਂ ਨੂੰ ਖਰਾਬ ਨਹੀਂ ਕਰਨਾ ਚਾਹੁੰਦੇ। ਇਹ ਬਸ ਜਿਹੜੀ ਜਿਹੜੀ ਸਰਕਾਰ ਆ, ਸਾਡੇ ਜਿਹੜੇ ਪ੍ਰਸ਼ਾਸਨ ਆ, ਆਪਣੀ ਪੁਲਿਸ ਫੋਰਸ ਵਧਾਵੇ ਤੇ ਚੋਰਾਂ ਨੂੰ ਫੜਨ ਦੀ ਕੋਸ਼ਿਸ਼ ਕਰੇ।
ਜਿੱਥੇ ਰਾਹ ਜਾਂਦੇ ਬੰਦੇ ਨੂੰ, ਜਿਹੜਾ ਬੰਦਾ ਨਹੀਂ ਪਛਾਣ ਦੇ ਵਿੱਚ ਹੈਗਾ, ਜਿਹੜੇ ਤਿੰਨ ਤਿੰਨ ਚਾਰ ਚਾਰ ਮੋਟਰਸਾਈਕਲਾਂ ਤੇ ਬਹਿੰਦੇ ਹੈਗੇ, ਉਹਨਾਂ ਨੂੰ ਫੜੋ।
ਚਾਰ ਸਾਲ ਪਹਿਲਾਂ ਹਰ ਵੇਲੇ ਨਾਕਾ, ਇੱਥੇ ਪੱਕਾ ਨਾਕਾ ਸੀਗਾ, ਹੁਣ ਚਾਰ ਸਾਲ ਤੋਂ ਇੱਥੇ ਨਾਕਾ ਨਹੀਂ।
ਅਸੀਂ ਅਸੀਂ ਹੋਰ ਵੀ ਮੰਗ ਕਰ ਰਹੇ ਹਾਂ, ਇੱਥੇ ਚੌਂਕੀ ਇੱਕ ਬਣ ਜਾਵੇ ਜੀ, ਕੋਈ ਚਪਾਟੀ ਵੀ ਹੈ, ਸ਼ਹਿਰ ਵੀ ਆ, ਇੱਥੇ ਚੌਂਕੀ ਇੱਕ ਬਣ ਜਾਵੇ ਤਾਂ ਜਿਹਦੇ ਨਾਲ ਕਿ ਹਰ ਵੇਲੇ ਦੋ ਦੋ ਬੰਦੇ ਆਪਣੇ
ਉਹਨਾਂ ਕੋਲ ਜਵਾਬ ਹੀ ਇੱਕੋ ਹੀ ਆ, ਸਾਡੇ ਕੋਲ ਉਹਨਾਂ ਕੋਲ ਜਵਾਬ ਇੱਕ ਹੀ ਆ ਕਿ ਸਾਡੇ ਕੋਲ ਪੁਲਿਸ ਹੈ ਨਹੀਂ ਜੀ, ਅਸੀਂ ਕੀ ਕਰੀਏ?
ਇੱਕੋ ਜਵਾਬ ਅਸੀਂ ਕਰ ਸਕਦੇ।
ਜਦੋਂ ਜਾਓ ਇਹੀ ਗੱਲ ਕਰਦੇ
ਜਿਹੜਾ ਕੰਮ ਨਹੀਂ ਕਰਨਾ ਉਹ ਕਰੀ ਜਾਂਦੇ ਆ।
ਦੋ ਦਿਨ ਤੱਕ ਕਰੋ।
ਕੋਈ ਬੰਦਾ ਇੱਕ ਅੱਧਾ ਟ੍ਰੇਸ ਕਰੋ।
ਹਾਂ, ਕੱਲ੍ਹ ਜਾਂ ਪਰਸੋਂ ਦੱਸ ਦਿਓ ਕਦੋਂ ਕਰਨੀ ਹੈ।
ਦੋ ਤਿੰਨ ਕੈਮਰੇ ਦੀ ਦੁਕਾਨ ਤੇ ਹੋਇਆ ਵਾਰ ਵਾਰ ਇਹ।
ਲਾਅ ਐਂਡ ਆਰਡਰ the situation ਉੱਥੇ ਖਰਾਬ ਹੈ। ਠੀਕ ਹੈ, ਚਲੋ ਮੈਂ ਨਹੀਂ, ਮੈਨੂੰ ਤੁਸੀਂ ਦੱਸਿਆ ਕਿ ਦੱਸਿਆ ਸੀਗਾ ਜੇ ਇੱਥੇ ਤੁਸੀਂ ਕਰ ਲਓ ਇੱਕ ਦੋ ਦਿਨ ਤੱਕ ਤੁਸੀਂ ਫ੍ਰੀ ਹੋਗੇ ਸਾਰਿਆਂ ਨਾਲ। ਬੁੱਧਵਾਰ ਹੋ ਗਿਆ।
ਠੀਕ ਹੈ ਜੀ।
ਬੁੱਧਵਾਰ ਕਰ ਬੁੱਧਵਾਰ ਕਰ ਲਓ।
ਹਾਂਜੀ।
ਕੱਲ੍ਹ ਦੀ ਵਾਰਦਾਤ ਨੂੰ ਲੈ ਕੇ ਅੱਜ ਫਿਰ ਦੁਬਾਰਾ ਫਗਵਾੜੇ ਦਾ ਕੁਝ ਸਮਾਜ ਜਿਹੜਾ ਇੱਥੇ ਇਕੱਠਾ ਹੋਇਆ ਹੈਗਾ ਸੇਠੀ ਮੈਡੀਕਲ ਸਟੋਰ ਦੇ ਉੱਤੇ। ਜਦੋਂ ਕੋਈ ਵਾਰਦਾਤ ਹੁੰਦੀ ਹੈਗੀ ਆ, ਸਿਰਫ ਜਿਨ੍ਹਾਂ ਨਾਲ ਵਾਰਦਾਤ ਹੁੰਦੀ ਉਹਨਾਂ ਨੂੰ ਚਿੰਤਾ ਨਹੀਂ ਹੁੰਦੀ, ਬਾਕੀ ਸ਼ਹਿਰ ਵਾਸੀਆਂ ਨੂੰ ਵੀ ਚਿੰਤਾ ਹੁੰਦੀ ਹੈਗੀ ਕਿ ਕੱਲ੍ਹ ਨੂੰ ਕਿਸੇ ਦੀ ਵੀ ਵਾਰੀ ਆ ਸਕਦੀ ਹੈਗੀ। ਪ੍ਰਸ਼ਾਸਨ ਨੂੰ ਅਪਰੋਚ ਕਰਦੇ ਹੈਗੇ ਅਸੀਂ, ਬਾਰ-ਬਾਰ ਕਰਦੇ ਹੈਗੇ। ਹੁਣ ਵੀ ਸਾਡੇ ਵਿੱਚ ਜੋਗਿੰਦਰ ਜੀ ਸਾਡੇ ਨਾਲ ਹੀ ਇਸ ਰਹੇ ਕਿ ਇੱਥੇ ਜਿਹੜੀ ਫੋਰਸ ਘੱਟ ਹੈਗੀ ਆ, ਉਹ ਫੋਰਸ ਦੀ ਕਮੀ ਨੂੰ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਪੂਰਾ ਕੀਤਾ ਜਾਵੇ। ਫੋਰਸ ਹੋਊਗੀ ਤਾਂ ਨਾਕੇ ਤੁਹਾਡੇ ਲੱਗਣਗੇ, ਨਾਕੇ ਹੋਊਗੇ ਤਾਂ ਬੰਦੇ ਜਿਹੜੇ ਹੈਗੇ ਤੁਹਾਡੀ ਪਕੜ ਦੇ ਵਿੱਚ ਆਉਣਗੇ, ਅਦਰਵਾਈਜ਼ ਤਾਂ ਬੰਦੇ ਜਿਹੜੇ ਹੈਗੇ ਭੱਜ ਜਾਂਦੇ ਹੈਗੇ, ਜਿਹਦੇ ਨਾਲ ਤੁਸੀਂ ਵੀ ਪਰੇਸ਼ਾਨ ਹੋ ਤੇ ਅਸੀਂ ਵੀ ਪਰੇਸ਼ਾਨ ਹੈਗੇ ਹਾਂ। ਮੈਂ ਫਿਰ ਬੇਨਤੀ ਕਰੂੰਗਾ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬਾਂ ਨੂੰ ਔਰ ਐਸਪੀ ਸਾਹਿਬ ਨੂੰ ਕਿ ਜਿਹੜੀ ਹੈਗੀ ਫਗਵਾੜੇ ਦੀ ਜਿਹੜੀ ਸਿਕਿਉਰਿਟੀ ਜਿਹੜੀ ਹੈਗੀ ਆ, ਪੀਸੀਆਰ ਹੈਗੀ ਆ, ਇਹਨੂੰ ਵੀ ਵਧਾਇਆ ਜਾਵੇ ਔਰ ਜਿਹੜੀ ਦੂਜੀ ਪੁਲਿਸ ਫੋਰਸ ਥਾਣੇ ਔਰ ਸਿਟੀ ਦੇ ਵਿੱਚ ਹੈਗੀ ਆ, ਇਹਦੇ ਵਿੱਚ ਵੀ ਜਿਹੜੇ ਪੱਚੀ ਪੱਚੀ ਤੀਹ ਦੇ ਬੰਦੇ ਜਿਹੜੇ ਹੋਰ ਪਾਏ ਜਾਣ ਔਰ ਸ਼ਹਿਰ ਦੇ ਵਿੱਚ ਪੰਦਰਾਂ ਵੀਹ ਜਿਹੜੀਆਂ ਇੰਪੋਰਟੈਂਟ ਪਲੇਸ ਹੈਗੀਆਂ, ਉੱਥੇ ਦੋ ਦੋ ਭਾਵੇਂ ਤਿੰਨ ਤਿੰਨ ਬੰਦਿਆਂ ਦਾ ਜਿਹੜਾ ਨਾਕਾ ਲਗਾਇਆ ਜਾਵੇ। ਜਿਹੜੀ ਵੀ ਕੋਈ ਬੰਦਾ ਲੰਘਦਾ ਹੈਗਾ, ਅਣਪਛਾਣਿਆ ਹੈਗਾ, ਡਾਊਟਫੁਲ ਹੈਗਾ, ਉਹਨੂੰ ਰੋਕ ਕੇ ਉਹਨੂੰ ਚੈੱਕ ਕੀਤਾ ਜਾਵੇ। ਜੇ ਉਹ ਗਲਤ ਹੈਗਾ ਤਾਂ ਉਹਦੇ ਉੱਤੇ ਕਾਰਵਾਈ ਕੀਤੀ ਜਾਵੇ।
ਐਸਐਚਓ ਸਾਹਿਬ ਨੇ ਤੁਹਾਡੇ ਕੋਲ ਕਿੰਨਾ ਟਾਈਮ ਲਿਆ ਹੁਣ?
ਦੋ ਦਿਨ ਦਾ ਐਸਐਚਓ ਸਾਹਿਬ ਨੇ ਟਾਈਮ ਲਿਆ ਹੈਗਾ ਕਿ ਦੋ ਦਿਨ ਦਾ ਸਾਨੂੰ ਟਾਈਮ ਦਿਓ, ਦੋ ਦਿਨ ਦੇ ਵਿੱਚ ਵਿੱਚ ਅਸੀਂ ਜਿਹੜਾ ਹੈਗਾ ਕੋਈ ਨਾ ਕੋਈ ਇਹਦਾ ਹੱਲ ਕੱਢ ਕੇ ਤੁਹਾਡੇ ਨਾਲ ਦੁਬਾਰਾ ਮੀਟਿੰਗ ਕਰਾਂਗੇ।
ਸੇਠੀ ਸਾਹਿਬ, ਜਿਹੜਾ ਅੱਜ ਗਿਆਰਾਂ ਵਜੇ ਦਾ ਧਰਨਾ ਲੱਗਾ ਸੀਗਾ ਤੇ ਕਿਹਦੇ ਕਿਹਦੇ ਭਰੋਸੇ ਉਠਾਇਆ ਗਿਆ ਅੱਜ?
ਜਿਹੜਾ ਅੱਜ ਦਾ ਗਿਆਰਾਂ ਵਜੇ ਦਾ ਮਿਲਣ ਸੀਗਾ, ਧਰਨਾ ਨਹੀਂ ਸੀਗਾ। ਗਿਆਰਾਂ ਵਜੇ ਗਿਆਰਾਂ ਵਜੇ ਇਕੱਠੇ ਹੋ ਕੇ ਅਗਲਾ ਜੋ ਪ੍ਰੋਗਰਾਮ ਹੈਗਾ ਉਹ ਤੈਅ ਕਰਨਾ ਸੀਗਾ, ਉਹਦੇ ਲਈ ਅੱਜ ਸੀਗੇ। ਅੱਜ ਧਰਨੇ ਵਾਲਾ ਰੂਪ ਨਹੀਂ ਕਿਸੇ ਨੇ ਵੀ ਦਿੱਤਾ, ਕੋਈ ਦਰੀਆਂ ਵਿਛਾ ਕੇ ਬੈਠੇ ਨਹੀਂ ਹੈਗੇ। ਲੇਕਿਨ ਜੇ ਅੱਜ ਦਾ ਮਤਲਬ ਇਹ ਸੀਗਾ ਵੀ ਆਪਾਂ ਅੱਗੇ ਕੀ ਕਰਨਾ ਹੈਗਾ, ਪ੍ਰਸ਼ਾਸਨ ਨਾਲ ਕੀ ਗੱਲ ਕਰਨੀ ਹੈਗੀ ਹੈ। ਮੈਂ ਐਸਪੀ ਸਾਹਿਬ ਨਾਲ ਮੈਂ ਅੱਜ ਵੀ ਗੱਲ ਕੀਤੀ ਹੈਗੀ ਹੈ, ਲੇਕਿਨ ਉਹਨਾਂ ਦਾ ਵੀ ਇਹੀ ਕਹਿਣਾ ਹੈਗਾ ਵੀ ਤੁਸੀਂ ਸਾਡਾ ਸਾਥ ਦਿਓ, ਤੁਸੀਂ ਸਾਡਾ ਸਾਥ ਦਿਓਗੇ ਤਾਂ ਅਸੀਂ ਕੁਛ ਨਾ ਕੁਛ ਕਰਾਂਗੇ। ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਹਾਂ, ਤੁਸੀਂ ਜਦ ਤੱਕ ਨਾਕੇ ਨਹੀਂ ਲਗਾਉਂਦੇ ਤਦ ਤੱਕ ਇਹਦਾ ਕੋਈ ਹੱਲ ਨਹੀਂ ਹੋਣਾ। ਨਾਕੇ ਦੇ ਲਈ ਜਿਹੜੀ ਪੁਲਿਸ ਦੀ ਲੋੜ ਪੈਣੀ ਆ, ਉਹ ਪੁਲਿਸ ਜਿਹੜੀ ਹੈਗੀ ਆ ਉਹ ਤੁਸੀਂ ਅਰੇਂਜ ਕਰੋ, ਚਾਹੇ ਕਿ ਜਲੰਧਰੋਂ ਕਰੋ, ਚਾਹੇ ਕਪੂਰਥਲੇ ਤੋਂ ਕਰੋ, ਜਿੱਥੇ ਵੀ ਤੁਸੀਂ ਕਰਨੀ ਹੈਗੀ ਆ। ਕਮ ਸੇ ਕਮ ਪੱਚੀ ਤੀਹ ਚਾਲੀ ਬੰਦੇ ਜਿਹੜੇ ਹੈਗੇ ਫਗਵਾੜੇ ਦੇ ਵਿੱਚ ਹੋਰ ਹੋਣੇ ਚਾਹੀਦੇ ਆ। ਪੰਦਰਾਂ ਵੀਹ ਨਾਕਿਆਂ ਦੇ ਵਿੱਚ ਰੋਜ਼ ਰੋਜ਼ ਚੈਕਿੰਗ ਹੋਣੀ ਚਾਹੀਦੀ ਹੈਗੀ, ਤਾਂ ਜੋ ਬੰਦੇ ਜਿਹੜੇ ਹੈਗੇ ਪਕੜ ਦੇ ਵਿੱਚ ਆ ਜਾਣ।
ਤੇ ਕੀ ਹੁਣ ਕੱਲ ਨੂੰ ਮੰਡੇ ਮਾਰਨਿੰਗ ਦੁਕਾਨਾਂ ਖੁੱਲਣਗੀਆਂ ਮੈਡੀਕਲ ਸਾਰੀਆਂ ਜੀ?
ਕੱਲ੍ਹ ਦੁਕਾਨਾਂ ਖੁੱਲ੍ਹਣਗੀਆਂ। ਕੱਲ੍ਹ ਸ਼ਾਮ ਤੋਂ ਬਾਅਦ ਅਸੀਂ ਜਿਹੜਾ ਹੈਗਾ ਇਹਨਾਂ ਨਾਲ ਮੀਟਿੰਗ ਕਰਾਂਗੇ, ਐਸਐਚਓ ਸਾਹਿਬ ਨਾਲ ਜਾਂ ਐਸਪੀ ਦੇ ਨਾਲ, ਜੋ ਕੁਝ ਗੱਲ ਹੋਏਗੀ ਫਿਰ ਉਸ ਹਿਸਾਬ ਨਾਲ ਆਪਾਂ ਅਗਲੀ ਕਾਰਵਾਈ ਕਰਾਂਗੇ।
ਇੱਕ ਸ਼ਹਿਰੀ ਦੇ ਨਾਤੇ, ਇੱਕ ਜਨ ਪ੍ਰਤੀਨਿਧੀ ਦੇ ਨਾਤੇ, ਪ੍ਰਤੀਨਿਧੀ ਦੇ ਨਾਤੇ।
Thank you.
ਜਿਹੜੀ ਕੱਲ੍ਹ ਜਿਹੜੀ ਚੀਜ਼ ਹੋਈ ਹੈ, ਉਹਦੇ ਲਈ ਸਾਨੂੰ ਵੀ ਬੜਾ ਉਹ ਹੈ, ਕਿਉਂਕਿ ਪਹਿਲਾਂ ਜੋ ਇੱਧਰ ਮੈਡੀਕਲ ਤੇ ਹੋਈ ਸੀ, ਉਹ ਵੀ ਅਸੀਂ ਫੜ ਲਏ। ਹਜੇ ਵੀ ਉਹ ਉਹਨਾਂ ਚੋਂ ਇੱਕ ਬੰਦਾ ਫਟੜਾ ਉੱਥੇ ਅੰਮ੍ਰਿਤਸਰ, ਉਹ ਅਸੀਂ ਫੜ ਲਏ। ਪਹਿਲਾਂ ਵੀ ਜਿਹੜੀ ਹੋਈਆਂ ਨੇ, ਅਸੀਂ ਟਰੇਸ ਟੂ ਟਰੇਸ ਕਰੀ ਜਾਂਦੇ ਹਾਂ। ਅਸੀਂ ਵੀ ਮੈਂ ਆ ਦੇਖੋ, ਚਲੋ ਅਸੀਂ ਹਰ ਵਕਤ ਅਠਾਰਾਂ ਘੰਟੇ ਵੀ ਉੱਪਰ ਅਸੀਂ ਡਿਊਟੀ ਕਰ ਰਹੇ ਹਾਂ, ਫਿਰ ਵੀ ਕਈ ਵਾਰ ਇਹ ਚੀਜ਼ਾਂ ਹੁੰਦੀਆਂ, ਜਦੋਂ ਬਾਹਰੋਂ ਆਉਂਦੇ ਨੇ ਬੰਦੇ, ਸ਼ਹਿਰ ਦੇ ਤੇ ਨਹੀਂ ਹੁੰਦੇ, ਜਦੋਂ ਬਾਹਰੋਂ ਆਉਂਦੇ ਨੇ ਕੁਛ ਨਾ ਕੁਛ ਕਰ ਜਾਂਦੇ ਨੇ ਜਿਹੜੇ ਅਣਪਛਾਤੇ ਹੁੰਦੇ ਨੇ। ਹੁਣ ਵੀ ਅਸੀਂ ਪੰਜ ਰਾਉਂਡ ਅਪ ਕਰ ਲਏ ਨੇ ਬੰਦੇ, ਅਸੀਂ ਲੈ ਗਏ ਉਹਨਾਂ ਨੂੰ, ਤੇ ਇਹ ਵੀ ਜਲਦੀ ਜਲਦੀ ਟਰੇਸ ਕਰ ਲਾਂਗੇ। ਸਾਡਾ ਤੁਹਾਡੇ ਨਾਲ ਇਹ ਆਸ਼ਵਾਸਨ ਹੈ, ਦੇਖੋ ਅਸੀਂ ਚੌਵੀ ਘੰਟੇ ਹਾਜ਼ਰ ਹਾਂ ਤੁਹਾਡੇ ਲਈ, ਸਾਨੂੰ ਫੋਨ ਕਰੋ, ਕੋਈ ਵੀ ਕਰੋ। ਚਲੋ ਇਹ ਨਹੀਂ ਕੋਈ ਹੋਰ ਵੀ ਤੁਹਾਡੇ ਆਪਣੇ ਕੋਈ ਹੋਰ ਹੋ ਜਾਂਦਾ, ਕਿਉਂਕਿ ਆਪਾਂ ਕਈ ਵਾਰ ਗਲਤੀਆਂ ਵੀ ਹੋ ਜਾਂਦੀਆਂ ਨੇ, ਅਸੀਂ ਉਸ 'ਚ ਵੀ ਥੋੜ੍ਹਾ ਸਾਥ ਦਿੰਦੇ ਹਾਂ। ਪੁਲਿਸ ਹਰ ਟਾਈਮ ਤੁਹਾਡੇ ਨਾਲ ਹੈ, ਕਿਉਂਕਿ ਕਈ ਵਾਰ ਹੁੰਦਾ ਪਰਿਵਾਰਕ ਕੋਈ ਚੀਜ਼ਾਂ ਹੋ ਜਾਂਦੀਆਂ, ਪੁਲਿਸ ਕੋਲ ਤਾਂ ਆ ਆ ਜਾਂਦੀਆਂ ਨੇ ਉਹ। ਜਦ ਤੁਸੀਂ ਸਾਡੇ ਨਾਲ ਕਰਦੇ ਹੋ, ਚਲੋ ਅਸੀਂ ਤੁਹਾਡੇ ਨਾਲ ਭਰਾਵਾਂ ਵਾਂਗੂ ਰਹਿੰਦੇ ਹਾਂ, ਅਸੀਂ ਉਹ ਵੀ ਚੀਜ਼ਾਂ ਵੀ ਕਰ ਲੈਂਦੇ ਹਾਂ ਵੀ ਨਹੀਂ ਚਲੋ ਕੋਈ ਗੱਲ ਨਹੀਂ, ਇਹ ਕਿਹੜਾ ਬਹੁਤ ਹੋਣੇ, ਚਲੋ ਪਰਿਵਾਰਕ ਕਲੇਸ਼ ਹੋ ਗਿਆ। ਤੁਸੀਂ ਵੀ ਸਾਡਾ ਸਾਥ ਦਿਓ। ਅਸੀਂ ਦੇਖੋ ਇਹ ਨਹੀਂ, ਅਸੀਂ ਆ ਕੇ ਇੱਥੇ ਜਦੋਂ ਸਾਨੂੰ ਫ੍ਰੀ ਟਾਈਮ ਮਿਲਦਾ ਹੈ ਐਸ ਐਚ ਓ ਦਾ, ਅਸੀਂ ਆ ਕੇ ਇੱਥੇ ਨਾਕਾ ਵੀ ਲਾਉਂਦੇ ਹਾਂ, ਇੱਥੇ ਹੀ ਖੜਾ ਹੁੰਦਾ ਮੈਂ, ਕਿਉਂਕਿ ਮੈਨੂੰ ਪਤਾ ਹੈ ਮਾਰਕੀਟ ਬਹੁਤ ਜ਼ਿਆਦਾ ਉਹ ਹੈ, ਤੇ ਹਰ ਵਕਤ ਅਸੀਂ ਰਾਤ ਨੂੰ ਵੀ ਤੁਰੇ ਜਾਂਦੇ ਹਾਂ। ਤੇ ਕਾਈਂਡਲੀ ਤੁਸੀਂ ਸਾਡਾ ਸਾਥ ਦਿਵੋ, ਅਸੀਂ ਇਹ ਵੀ ਬੰਦੇ ਫੜ ਲਏ, ਸਾਨੂੰ ਦੋ ਤਿੰਨ ਦਿਨ ਦਾ ਟਾਈਮ ਦੇ ਦਿਓ, ਅਸੀਂ ਫੜ ਕੇ ਪੰਜ ਬੰਦੇ ਅਸੀਂ ਰਾਉਂਡ ਅਪ ਕਰ ਲਿਆ, ਇਹ ਵੀ ਅਸੀਂ ਫੜ ਲੈਂਦੇ ਹਾਂ, ਇਹ ਵੀ ਜਾਣਾ ਨਹੀਂ ਦੂਰ ਹੈ, ਨਾਲ ਦੇ ਲਾਗੇ ਪਿੰਡਾਂ ਦੇ ਹੋਣੇ ਆ। ਤੇ ਇਸ ਕਰਕੇ ਇਹ ਮੈਂ ਤੁਹਾਨੂੰ ਬਿਲਕੁਲ ਵੀ ਡਰਨ ਦੀ ਲੋੜ ਨਹੀਂ, ਅਸੀਂ ਚੌਵੀ ਘੰਟੇ ਹਾਜ਼ਰ ਆ। ਪੀ ਸੀ ਆਰ ਸਾਡਾ ਹਰ ਵਕਤ, ਅਸੀਂ ਨਾਕਾ ਵੀ ਤਾਂ ਇੱਥੇ ਮੇਨ ਇਹ ਜਗ੍ਹਾ ਤੇ ਲਵਾਉਂਦੇ ਹਾਂ ਜਿਹੜੀ ਬੀਜੀਐਸ ਸਕੂਲ, ਤੇ ਕਿਰਪਾ ਕਰਕੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਡਾ ਸਾਥ ਦਿਓ, ਸਾਨੂੰ ਦੋ ਤਿੰਨ ਦਿਨ ਦਾ ਟਾਈਮ ਦਿਓ, ਅਸੀਂ ਤੁਹਾਡੇ ਨਾਲ ਆ। ਤੇ ਜਿਵੇਂ ਵੀ ਤੁਸੀਂ ਕਹੋਗੇ ਅੱਗੇ, ਬਸ ਦੋ ਤਿੰਨ ਦਾ ਟਾਈਮ ਦੇ ਦਿਓ, ਫੜ ਲਿਆ ਅਸੀਂ ਬੰਦਾ, ਅਸੀਂ ਤੁਹਾਡੇ ਮੂਹਰੇ ਲਿਆ ਕੇ ਰੱਖ ਦਿੰਦੇ ਬੰਦੇ ਉਹ। ਤੇ ਜਿਵੇਂ ਤੁਹਾਡਾ ਹੋਊਗਾ ਅਸੀਂ ਮਨਜ਼ੂਰ ਆ ਸਾਨੂੰ ਖੜੇ ਮੱਥੇ। ਤੇ ਇੰਨਾ ਹੀ ਕਹਿਣਾ ਚਾਹੁੰਦਾ, ਹਰ ਅਫਸਰ ਤੁਹਾਡੇ ਨਾਲ ਆ। ਕਈ ਵਾਰ ਚੀਜ਼ਾਂ ਹੋ ਜਾਂਦੀਆਂ ਨੇ, ਬਟ ਇਹ ਨਹੀਂ ਅਸੀਂ ਦਿਲੋਂ ਅਸੀਂ ਬਹੁਤ ਮਿਹਨਤ ਕਰਦੇ ਹਾਂ, ਅਸੀਂ ਲੱਗੇ ਰਹਿੰਦੇ ਹਾਂ। ਅਸੀਂ ਕੋਈ ਵੀ ਦਿਨ ਹੋਵੇ, ਕੋਈ ਵੀ ਤਿਉਹਾਰ ਹੋਵੇ, ਅਸੀਂ ਆਪਣੇ ਘਰਾਂ ਨੂੰ ਨਹੀਂ ਜਾਂਦੇ। ਅਸੀਂ ਇੱਥੇ ਆਪਣਾ ਪੂਰਾ ਡਿਊਟੀ ਕਰਕੇ ਖਤਮ ਕਰਕੇ ਜਦ ਅਸੀਂ ਗਿਆਰਾਂ ਵਜੇ ਘਰੇ ਜਾ ਵੜਦੇ ਹਾਂ ਤੇ ਅਸੀਂ ਛੇ ਵਜੇ ਫਿਰ ਸ਼ੁਰੂ ਹੁੰਦੇ ਰੇਡਾਂ ਤੇ। ਤੇ ਸਾਡਾ ਵੀ ਉਹ ਸਮਝੋ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ। ਤੁਹਾਡਾ ਵੀ ਰੋਸ ਚਲੋ ਹੋ ਜਾਂਦਾ ਆ, ਇਹ ਵੀ ਜ਼ਰੂਰੀ ਹੈ, ਬਟ ਹੋ ਜੂਗਾ ਵੀ, ਅਸੀਂ ਕਰ ਲਾਂਗੇ ਟੇਕ ਕੇਅਰ। Thank you, ਧੰਨਵਾਦ।